ਪੰਜਾਬ ਵਿੱਚ ਕਾਂਗਰਸ ਦੇ ਉਮੀਦਵਾਰਾਂ ਦਾ ਐਲਾਨ ਹਾਲੇ ਨਹੀਂ ਹੋਵੇਗਾ ਇਹ ਕਹਿਣਾ ਹੈ ਪ੍ਰਤਾਪ ਸਿੰਘ ਬਾਜਵਾ ਦਾ ਬਾਜਵਾ ਮੁਤਾਬਕ ਉਹਨਾਂ ਦੀ ਬੈਠਕ ਹੋ ਚੁੱਕੀ ਹੈ ਅਤੇ ਪੰਜਾਬ ਵਿੱਚ ਕਾਂਗਰਸੀ ਉਮੀਦਵਾਰਾਂ ਤੇ ਚਰਚਾ ਕਈ ਦਿਨਾਂ ਬਾਅਦ ਹੋਵੇਗੀ ਹਾਲਾਂਕਿ ਜਦੋਂ ਪ੍ਰਤਾਪ ਬਾਜਵਾ ਨੂੰ ਖੁਦ ਦੀ ਚੋਣ ਲੜਨ ਬਾਰੇ ਸਵਾਲ ਹੋਇਆ ਤਾਂ ਬਾਜਵਾ ਨੇ ਸਾਫ਼ ਕੀਤਾ ਕਿ ਚੋਣ ਲੜਨ ਵਾਲਿਆਂ ਦੀ ਮਦਦ ਕਰਨਗੇ ਅਭੀ ਪੰਜਾਬ ਦੀ ਚਰਚਾ ਲੇਟ ਹੋਗੀ ਜੀ ਪੰਜਾਬ ਦੀ ਚਰਚਾ ਵੀ ਲੇਟ ਹੋਗੀ ਕੱਲ ہماری ਮੀਟਿੰਗ ਹੋ ਚੁੱਕੀ ਹੈ और पंजाब की चर्चा भी कुछ दिन लगेंगे सर क्या है और आप भी उसकी वजह आपको आप हम टेलीविजन पर समझा नहीं सकते वजह लोकसभा चुनाव लड़ेंगे सर आप भी? पार्टी जिनको लड़ाएगी उनकी मैं मदद करूंगा कंपेनर की भी जरूरत है एक ऐसा चेहरा चाहिए जो सारे पंजाब में जा सके जिनकी लोग बात गंभीरता से लेते हो जो अपनी बात पार्टी की रख सके अगर सारे के सारे इलेक्शन लड़ने के मूड में हो गए तो इलेक्शन कंपेन कौन चलाएगा सो so, दिस सबसे बड़ी बात ऐसी होती है कंपेन को मैनेज करना कंपेन को अच्छे ढंग से रन करना उसके लिए भी इंपॉर्टेंट आदमी चाहिए और मैंने तो पहले ही जब मैं इस दफा राज्यसभा से इस्तीफा देकर आया मैंने ਸਾਰੇ ਪੰਜਾਬ ਕੋਲ ਆਪਣੀ ਪਾਰਟੀ ਕੋ ਵੀ ਇਹ ਕਲੀਅਰ ਕਰ ਦਿਆ ਥਾ ਕਿ ਮੇਰਾ ਜ਼ਿੰਦਗੀ ਦਾ ਲਾਸਟ ਵੇਜ਼ ਆ ਪੰਜਾਬ ਮੇ ਹੋਗਾ ਆਈ ਵਿਲ ਨਾਟ ਐਂਟਰ ਪਾਰਲੀਮੈਂਟ ਕੇ ਉਹ ਅੰਤਮ ਆ ਲੜੇਗਾ ਮੈਂ ਪੱਕਾ ਜੇ ਭਗਵੰਦ ਵੇਖੋ ਜਿੱਥੋਂ ਤੱਕ ਪਹੁੰਚਦੀ ਗੱਲ ਜਿੱਥੋਂ ਤੱਕ ਭਗਵੰਦ ਦੀ ਗੱਲ ਹੈ ਉਹਦਾ ਚੈਲੰਜ ਪੂਰਨ ਜੇ ਚੀਫ ਮਿਨਿਸਟਰ ਲੜੇਗਾ ਮੈਂ ਉਹਦੇ ਬਰਾਬਰ ਚ ਲੜੂ ਜੇ ਮੁੱਖ ਮੰਤਰੀ ਲੜੇਗਾ ਫਿਰ ਮੈਂ ਨਹੀਂ ਲੜਨਾ ਮੈਂ ਵੈਸੇ ਆਪਣਾ ਆਲਰੇਡੀ ਮਾਨ ਪੰਜਾਬ ਨੂੰ ਦੇ ਦਿੱਤਾ ਆਪਣੇ ਕਾਰਡ ਨੂੰ ਦੇ ਦਿੱਤਾ ਆਪਣੀ ਪਾਰਟੀ ਨੂੰ ਦੱਸਿਆ ਹਾਂ ਜੇ ਭਗਵੰਦ ਤੇ ਲੜਦਾ ਹੈ ਉਹ ਬਕਾਇਦਾਤ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕਬੂਲ ਹੈ ਤੇ ਜਿਹੜੀ ਮਰਜ਼ੀ ਸੀਟ ਤੋਂ ਪੰਜਾਬ 'ਚ ਜਿੱਥੋਂ ਵੀ ਲੜੇਗਾ